ਬੈਂਕ ਆਫ ਕੈਨੇਡਾ ਦੀ ਨਵੀਂ ਰਿਪੋਰਟ ਦੇ ਮੁਤਾਬਕ ਜਿਹੜੇ ਲੋਕ ਇਸ ਸਾਲ ਜਾਂ ਫਿਰ ਅਗਲੇ ਸਾਲ ਆਪਣੀ ਮੋਰਗੇਜ ਨੂੰ ਰੀਨਿਊ ਕਰਨਗੇ, ਉਹਨਾਂ ਦੀ ਮਹੀਨਾਵਾਰ ਕਿਸ਼ਤ ਦੇ ਵਿੱਚ ਵਾਧਾ ਹੋ ਸਕਦਾ ਹੈ। ਜ਼ਿਆਦਾਤਰ ਲੋਕਾਂ ਕੋਲ 5 ਸਾਲਾਂ ਲਈ ਫਿਕਸ ਰੇਟ ਮੋਰਗੇਜ ਹੈ ਅਤੇ ਅਨੁਮਾਨ ਮੁਤਾਬਕ ਇਹ ਵਾਧਾ 15 ਤੋਂ 20% ਤੱਕ ਹੋ ਸਕਦਾ ਹੈ, ਜਿਸ ਨਾਲ ਉਹਨਾਂ ਦੀ ਮਹੀਨਾਵਾਰ ਕਿਸ਼ਤ ਤੇ ਸਿੱਧਾ ਅਸਰ ਪਵੇਗਾ। ਇਹ ਸਾਰੀ ਸਥਿਤੀ ਕੋਵਿਡ ਤੋਂ ਬਾਅਦ ਵੱਧ ਰਹੀ ਮਹਿੰਗਾਈ ਦੇ ਕਾਰਨ ਵਾਪਰੀ ਹੈ। ਬੈਂਕ ਆਫ ਕੈਨੇਡਾ ਦੇ ਅਨੁਸਾਰ 2020 ਤੋਂ ਲੈ ਕੇ ਹੁਣ ਤੱਕ ਹਰ ਸਾਲ ਕਰੀਬ 3.68% ਮਹਿੰਗਾਈ ਹੋਈ ਹੈ। ਇੱਕ ਆਮ ਘਰ ਹਰ ਸਾਲ ਲਗਭਗ $5000 ਵੱਧ ਕਿਸ਼ਤਾਂ ਦੇ ਰੂਪ ਦੇ ਵਿੱਚ ਭਰੇਗਾ। ਮੋਰਗੇਜ ਐਡਵਾਈਜ਼ਰ ਸਤਿੰਦਰ ਗਰੇਵਾਲ ਅਨੁਸਾਰ ਹਾਊਸਿੰਗ ਮਾਰਕੀਟ ਤੇ ਇਸ ਦਾ ਵੱਡਾ ਅਸਰ ਵੇਖਣ ਨੂੰ ਮਿਲੇਗਾ।
ਆਪਣੇ ਲੋਕਾਂ ਨੇ ਮੋਰਗੇਜਾਂ ਲਈਆਂ ਸੀਗੀਆਂ 2021 ਤੋਂ ਬਾਅਦ, ਉਹਨਾਂ ਦੀ 4-5 ਸਾਲ ਹੁਣ ਪੂਰੇ ਹੋਣ ਵਾਲੇ ਆ 2026 ਤੋਂ ਪਹਿਲਾਂ। ਜਦੋਂ ਉਹ 5 ਸਾਲ ਵਾਲੀ ਮੋਰਗੇਜ ਪੂਰੀਆਂ ਹੁੰਦੀਆਂ, ਉਹਨਾਂ ਨੇ ਉਸ ਵੇਲੇ ਆਪਾਂ ਨੂੰ ਰੇਟ ਬਹੁਤ ਘੱਟ ਮਿਲੇ ਸੀਗੇ, ਹਨਾ? ਤੇ ਹੁਣ ਦੇ ਹਿਸਾਬ ਨਾਲ ਜਿਹੜੀਆਂ ਰੇਟਾਂ ਚੱਲਦੀਆਂ, ਉਹ ਰੇਟਾਂ ਵੱਧ ਗਈਆਂ। ਸੋ ਹੁਣ ਜਦੋਂ ਆਪਾਂ ਪੇਮੈਂਟਾਂ ਕੈਲਕੂਲੇਟ ਕਰਦੇ ਆ, ਸਿੰਪਲ ਮੈਥ ਜਿਹਾ ਹੋ ਜਾਂਦਾ। ਉਹਨਾਂ ਨੇ ਇੰਨੀ ਮੋਰਗੇਜ ਲਾਉਣੀ ਹੁੰਦੀ ਹੈ ਹਰੇਕ ਸਾਲ। ਸੋ ਜਿਹੜੇ ਤੁਹਾਡੇ 25 ਸਾਲ ਆ ਜਾਂ 30 ਸਾਲ ਦਾ ਮੋਰਗੇਜ ਲਈ ਆਪਾਂ ਸ਼ੁਰੂ ਵਾਲੇ ਵੇਲੇ, ਓਨੇ ਚਿਰ 'ਚ ਉਹ ਮੋਰਗੇਜ ਪੂਰੀ ਹੋਣੀ ਚਾਹੀਦੀ ਆ।
ਗਰੇਵਾਲ ਦਾ ਕਹਿਣਾ ਹੈ ਕਿ ਕੋਵਿਡ ਦੇ ਦੌਰਾਨ ਬਹੁਤ ਸਾਰੇ ਲੋਕ ਐਸੇ ਹਨ ਜਿਨ੍ਹਾਂ ਨੇ ਘਰਾਂ ਦੇ ਵਿੱਚ ਇਨਵੈਸਟਮੈਂਟ ਕੀਤੀ ਸੀ ਅਤੇ ਅੱਜ ਦੇ ਹਿਸਾਬ ਨਾਲ ਵੱਡੀ ਗਿਣਤੀ 'ਚ ਲੋਕ ਪ੍ਰਭਾਵਿਤ ਹੋਣਗੇ।
ਗੱਲ ਆ ਜਦੋਂ ਆਪਾਂ ਉਸ ਵੇਲੇ ਜਿਨ੍ਹਾਂ ਨੇ ਚੱਜ ਦੇ ਤਰੀਕੇ ਨਾਲ ਜਾਂ ਆਪਣੇ ਕਰੈਕਟ ਵੇ ਨਾਲ ਮੋਰਗੇਜ ਲਈਆਂ ਸੀਗੀਆਂ ਉਸ ਵੇਲੇ ਨਾਲ, ਉਹਨਾਂ ਨੂੰ ਇੰਨਾ ਔਖਾ ਹੋ ਜਾਣਾ ਕਿ ਉਹਨਾਂ ਦੀ ਪੇਮੈਂਟ ਵੱਧ ਜਾਣੀ ਆ, ਪਰ ਉਹ ਯੂਜ਼ ਟੂ ਨਹੀਂ ਉਸ ਪੇਮੈਂਟ ਦੇ ਹਿਸਾਬ ਨਾਲ। ਬਟ ਜਿਹੜਾ ਬੈਂਕਾਂ ਨੇ ਆਪਣੇ 4-5 ਸਾਲ ਪਹਿਲਾਂ ਮੋਰਗੇਜਾਂ ਦਿੱਤੀਆਂ ਸੀ ਉਸ ਵੇਲੇ ਦੇ ਹਿਸਾਬ ਨਾਲ, ਉਹਨਾਂ ਨੇ ਉਸ ਵੇਲੇ ਇਹਨਾਂ ਨੂੰ ਸਟ੍ਰੈਸ ਟੈਸਟ ਕੀਤਾ ਸੀਗਾ।
ਉਧਰ ਫਾਈਨੈਂਸ਼ੀਅਲ ਐਡਵਾਈਜ਼ਰ ਸੁਰਿੰਦਰਪਾਲ ਸਿੰਘ ਅਨੁਸਾਰ ਲੋਕਾਂ ਨੂੰ ਇਸ ਬਾਰੇ ਪਤਾ ਸੀ ਅਤੇ ਉਹ ਇਸ ਬਾਰੇ ਤਿਆਰ ਹਨ, ਪਰ ਟੈਰਿਫ ਅਤੇ ਹੋਰ ਕਈ ਮਸਲੇ ਇਸ ਤੇ ਪ੍ਰਭਾਵ ਪਾਉਣਗੇ।
ਅਨਸਰਟਨਟੀ ਜਦੋਂ ਤੋਂ ਟਰੰਪ ਸਾਹਿਬ ਆਏ ਨੇ, ਸੋ ਟਰੰਪ ਸਾਹਿਬ ਦਾ ਦੂਸਰਾ ਨਾਂ ਹੀ ਅਨਸਰਟਨਟੀ ਹੈ। ਔਰ ਅਗਸਤ 1 ਸਾਡੀ ਡੈਡਲਾਈਨ ਹੈਗੀ ਹੈ ਵੀ ਤਾਂ ਤੱਕ ਜੇ ਸਾਡਾ ਕੋਈ ਰੈਜ਼ੋਲੂਸ਼ਨ ਟੈਰਿਫ ਤੇ ਅਮਰੀਕਾ ਨਾਲ ਜੇ ਹੋ ਜਾਂਦਾ ਤੇ ਫਿਰ ਇਹ ਅਨਸਰਟਨਟੀ ਜਿਹੜੀ ਆ ਸਬਸਾਈਡ ਕਰੇਗੀ, ਘਟ ਜਾਏਗੀ। ਪਰ ਜੋ ਢਾਹ ਲੱਗਣੀ ਸੀ ਕਹਿ ਲਓ ਬਿਜ਼ਨਸ ਸੈਂਟੀਮੈਂਟ ਨੂੰ, ਇਨਵੈਸਟਮੈਂਟ ਸੈਂਟੀਮੈਂਟ ਨੂੰ, ਉਹ ਆਲਰੇਡੀ ਲੱਗ ਚੁੱਕੀ ਹੈ। ਪਰ ਫਿਰ ਵੀ ਜਿਹੜਾ ਸਾਡਾ ਡੈਮੇਜ ਹੈ can be contained ਜੇ ਕੋਈ ਸਾਡਾ ਅਗਲੇ 3-4 ਹਫ਼ਤਿਆਂ ਦੇ ਅੰਦਰ ਕੋਈ ਰੈਜ਼ੋਲੂਸ਼ਨ ਅਮਰੀਕਾ ਦੇ ਨਾਲ ਹੋ ਜਾਂਦਾ ਆ। ਨੁਕਸਾਨ ਤਾਂ ਫਿਰ ਵੀ ਹੋਏਗਾ, ਪਰ ਲੇਕਿਨ ਇੰਨਾ ਜ਼ਿਆਦਾ ਨੁਕਸਾਨ ਨਹੀਂ ਹੋਏਗਾ ਜਿਸ ਹਿਸਾਬ ਨਾਲ ਲੋਕ ਜ਼ਿਆਦਾ ਡਰੇ ਹੋਏ ਹੈ।
ਗੌਰਤਲਬ ਹੈ ਕਿ ਇਸ ਰਿਪੋਰਟ ਦੇ ਮੁਤਾਬਕ ਜਿਹੜੇ ਲੋਕ ਵਿੱਤੀ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਹਨ, ਉਹਨਾਂ ਕੋਲ ਕੁਝ ਢੰਗ ਹਨ ਜਿਨ੍ਹਾਂ ਰਾਹੀਂ ਉਹ ਆਪਣੀਆਂ ਕਿਸ਼ਤਾਂ ਘਟਾ ਸਕਦੇ ਹਨ, ਜਿਨ੍ਹਾਂ ਵਿੱਚ ਅਸਥਾਈ ਤੌਰ ਤੇ ਕਿਸ਼ਤਾਂ ਮੁਲਤਵੀ ਕਰਵਾਉਣਾ ਜਾਂ ਕਿਸ਼ਤਾਂ ਨੂੰ ਘੱਟ ਕਰਨਾ ਜਾਂ ਹੋ ਸਕੇ ਤਾਂ ਕੁਝ ਵਾਧੂ ਭੁਗਤਾਨ ਕਰ ਦੇਣਾ ਜਾਂ ਮਿਆਦ ਤੋਂ ਪਹਿਲਾਂ ਕੁਝ ਰਕਮ ਦੀ ਅਦਾਇਗੀ ਸ਼ਾਮਲ ਹੈ। ਜਿਹੜੇ ਲੋਕ ਘੱਟ ਵਿਆਜ ਦਰਾਂ ਦਾ ਕਈ ਸਾਲਾਂ ਤੋਂ ਲਾਹਾ ਲੈ ਰਹੇ ਹਨ, ਉਹਨਾਂ ਲਈ ਹਾਲਾਤ ਉੱਕਾ ਹੀ ਬਦਲ ਸਕਦੇ ਹਨ ਜਦੋਂ ਇਸ ਸਾਲ ਜਾਂ ਅਗਲੇ ਸਾਲ ਉਹ ਆਪਣੀ ਫਿਕਸ ਮੋਰਗੇਜ ਨੂੰ ਰੀਨਿਊ ਕਰਾਉਣਗੇ, ਕਿਉਂਕਿ ਪਹਿਲਾਂ ਦੇ ਮੁਕਾਬਲੇ ਹੁਣ ਵਿਆਜ ਦਰਾਂ ਕਾਫੀ ਉੱਪਰ ਜਾ ਚੁੱਕੀਆਂ ਹਨ। ਇਸ ਤੋਂ ਇਲਾਵਾ ਲੋਕਾਂ ਦੀਆਂ ਨਜ਼ਰਾਂ ਬੈਂਕ ਆਫ ਕੈਨੇਡਾ ਦੀ ਵਿਆਜ ਦਰਾਂ ਨੂੰ ਲੈ ਕੇ ਹੋਣ ਵਾਲੀ ਮੀਟਿੰਗ ਤੇ ਟਿਕੀਆਂ ਹੋਈਆਂ ਹਨ। Paramjit Singh, Omni News, Vancouver.